ਸਤਿ ਸ਼੍ਰੀ ਅਕਾਲ। Punjabi corner collection ਦੇ ਵਿੱਚ ਤੁਹਾਡਾ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹੈ। ਅਸੀਂ ਉਮੀਦ ਕਰਦੇ ਹਾਂ ਕਿ ਸਾਰੀਆਂ ਭੈਣਾਂ ਠੀਕ ਠਾਕ ਹੋਣਗੀਆਂ। ਅੱਜ ਅਸੀਂ ਸਮਰ ਕਲੈਕਸ਼ਨ ਲੈ ਕੇ ਆਏ ਹਾਂ। ਬਹੁਤ ਸੋਹਣੇ ਪੀਸ ਹੈ, muslin cotton, cambric cotton, khadi cotton ਦੇ ਵਿੱਚ ਪ੍ਰਿੰਟਡ ਪੀਸ, ਨਿਊ ਡਿਜ਼ਾਈਨਿੰਗ ਦੇ ਵਿੱਚ। ਪਹਿਲਾ ਸੂਟ ਆਪਣੇ ਕੋਲ ਕੈਮਰਿਕ ਕਾਟਨ ਦੇ ਵਿੱਚ, ਬਹੁਤ ਸੋਹਣਾ ਡਿਜ਼ਾਈਨ ਹੈ, ਫਲੋਰਲ ਪ੍ਰਿੰਟ ਦੇ ਵਿੱਚ ਵੈਜੀਟੇਬਲ ਡਿਜ਼ਾਈਨ, ਵੈਜੀਟੇਬਲਸ ਬਣੀਆਂ ਹੋਈਆਂ ਨੇ, ਵਿੱਚ ਵਿੱਚ ਫਲਾਵਰ ਬਣੇ ਆ। ਦੇਖੋ, ਆਲ ਓਵਰ ਪ੍ਰਿੰਟ, ਬਹੁਤ ਸੋਹਣਾ ਪ੍ਰਿੰਟ ਹੈ। ਸਮਰ ਵੀਅਰ ਦੇ ਲਈ ਬਹੁਤ ਸੋਹਣਾ ਪ੍ਰਿੰਟ ਹੈ, ਬਹੁਤ ਸੋਹਣਾ ਪੀਸ ਤਿਆਰ ਹੋਊਗਾ ਸੂਟ। ਇਹ ਇਹਦੇ ਘੇਰੇ ਤੇ ਲੈਸ਼ ਜਿਗ ਜੈਗ ਦੀ ਤੇ ਇਹ ਕਾਟਨ ਦੀ, ਠੀਕ ਹੈ। ਬਿਲਕੁਲ ਏਸੀ ਵਰਗਾ ਠੰਡਾ ਕੱਪੜਾ, ਬਿਲਕੁਲ ਸੌਫਟ, ਵਧੀਆ ਵਾਲੀ ਕੈਮਰਿਕ ਹੈ ਇਹ। ਦੇਖੋ, ਵਧੀਆ ਵਾਲੀ ਕੈਮਰਿਕ ਹੈ, ਬਿਲਕੁਲ ਸੌਫਟ ਵਾਲੀ, ਬਿਲਕੁਲ ਹਲਕਾ ਫੁਲਕਾ ਸੂਟ ਤਿਆਰ ਹੋਊਗਾ ਗਰਮੀਆਂ ਦੇ ਲਈ। ਦੇਖੋ, ਕਰੀਮ ਸ਼ੇਡ ਦੇ ਵਿੱਚ ਮਲਟੀ ਇਹਦੇ ਤੇ ਵੈਜੀਟੇਬਲ ਡਿਜ਼ਾਈਨ ਬਣਿਆ ਹੋਇਆ। ਇਹਦੇ ਨਾਲ ਮਸਲੀਨ ਦਾ ਦੁਪੱਟਾ ਤੇ ਮਸਲੀਨ ਦਾ ਦੁਪੱਟਾ, ਟਾਈ ਡਾਈ ਦਾ ਦੁਪੱਟਾ, ਖੁੱਲ੍ਹੇ ਡੁੱਲੇ ਦੁਪੱਟੇ। ਦੇਖੋ, 2.5 ਮੀਟਰ ਦਾ ਦੁਪੱਟਾ, ਪੂਰਾ ਖੁੱਲ੍ਹਾ ਦੁਪੱਟਾ, ਫੁੱਲ ਸਾਈਜ਼ ਦੁਪੱਟਾ। ਵੀਡੀਓ ਦੇ ਵਿੱਚ ਹੀ ਪਤਾ ਲੱਗਦਾ ਹੋਊਗਾ ਵੀ ਕਿੰਨਾ ਖੁੱਲ੍ਹਾ ਡੁੱਲਾ ਦੁਪੱਟਾ ਇਹਦੇ ਨਾਲ ਤਿਆਰ ਹੋਇਆ ਵਾ। ਚਾਰ ਸਾਈਡ ਤੇ ਇਹਦੇ ਤੇ ਲੈਸ਼ ਲੱਗੀ ਹੈ, ਕਾਟਨ ਦੀ ਲੈਸ਼। ਸੈਂਟਰ ਦੇ ਵਿੱਚ ਹਾਈਲਾਈਟ ਕੀਤਾ ਗਿਆ ਜਿਗ ਜੈਗ ਲੈਸ਼ ਦੇ ਨਾਲ ਤੇ ਪੈਚ ਵਰਕ ਦੇ ਨਾਲ। ਦੇਖੋ, ਪੁਰਾਣੀਆਂ ਵੀਡੀਓ ਦੇ ਵਿੱਚ ਵੀ ਇਹ ਇਸ ਤਰ੍ਹਾਂ ਦੇ ਸੂਟ ਦਿਖਾਏ ਗਏ ਸੀ, ਬਹੁਤ ਸੋਹਣੇ ਸੀਗੇ ਸੂਟ, ਭੈਣਾਂ ਨੇ ਬਹੁਤ ਪਸੰਦ ਕੀਤੇ ਹੈ ਪੈਚ ਵਰਕ ਦੇ ਨਾਲ। ਅੱਜ ਕੱਲ੍ਹ ਬਹੁਤ ਟ੍ਰੈਂਡਿੰਗ ਦੇ ਵਿੱਚ ਹੈ ਇਹ patch work cambric suit, muslin ਦਾ ਦੁਪੱਟਾ। ਦੇਖੋ, ਬਹੁਤ ਸੋਹਣਾ ਪੀਸ ਹੈ। ਇਹ ਸੂਟ ਦਾ ਪ੍ਰਾਈਸ 850, 850 ਪ੍ਰਾਈਸ ਹੈ ਸੂਟ ਦਾ, ਠੀਕ ਹੈ। ਸ਼ਿਪਿੰਗ ਆਲ ਇੰਡੀਆ ਫਰੀ ਹੈ। ਜੇ ਕਿਸੇ ਭੈਣ ਨੂੰ ਸੂਟ ਇਹ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਦਿੱਤੇ ਹੋਏ ਨੰਬਰ ਤੇ ਸਾਨੂੰ ਕੰਟੈਕਟ ਕਰਕੇ ਬਾਈ ਕਰ ਸਕਦੇ ਹੋ। ਅਗਲਾ ਸੂਟ ਪ੍ਰਿੰਟ ਦੇ ਵਿੱਚ, ਪ੍ਰਿੰਟਡ ਸੂਟ।
ਇਹ ਪਿਓਰ ਕਾਟਨ ਦੇ ਵਿੱਚ, ਪਿਓਰ ਕਾਟਨ ਦੇ ਵਿੱਚ ਪ੍ਰਿੰਟਡ ਸੂਟ। ਦੇਖੋ, ਮਹਿੰਦੀ ਸ਼ੇਡ ਦੇ ਵਿੱਚ, ਪਿਓਰ ਕਾਟਨ ਦੇ ਵਿੱਚ, ਬਹੁਤ ਸੌਫਟ ਕੱਪੜਾ, ਬਿਲਕੁਲ ਸੌਫਟ, ਮਲਾਈ ਵਰਗਾ ਕੱਪੜਾ, ਮੱਖਣ ਮਲਾਈ ਕੱਪੜਾ, ਬਹੁਤ ਸੋਹਣਾ। ਗਰਮੀਆਂ ਦੇ ਵਿੱਚ ਬਿਲਕੁਲ ਏਸੀ ਵਰਗਾ ਠੰਡਾ ਕੱਪੜਾ। ਪ੍ਰਿੰਟਡ, 5 ਮੀਟਰ ਕੱਟ, ਕੱਟ ਘੱਟ ਨਹੀਂ ਆਊਗੀ, ਕੱਟ 5 ਮੀਟਰ ਆਊਗੀ ਸਾਰਿਆਂ ਦੀ। ਬਹੁਤ ਸੋਹਣਾ। ਠੀਕ ਹੈ ਜੀ। ਇਹਦੇ ਨਾਲ ਪਿਓਰ ਦਾ ਦੁਪੱਟਾ, ਪ੍ਰਿੰਟਡ ਦੁਪੱਟਾ ਪਿਓਰ ਦਾ, ਖੁੱਲ੍ਹਾ ਡੁੱਲਾ ਦੁਪੱਟਾ, ਬਹੁਤ ਸੋਹਣਾ ਪੀਸ। ਠੀਕ ਹੈ ਜੀ। 750 ਪ੍ਰਾਈਸ, ਇਹ ਸੂਟ ਦੀ ਪ੍ਰਾਈਸ 750 ਹੈ। ਪਿਓਰ ਕਾਟਨ ਦੇ ਵਿੱਚ ਪਿਓਰ ਦੁਪੱਟੇ ਦੇ ਨਾਲ 750 ਪ੍ਰਾਈਸ। ਅਗਲਾ ਸੂਟ ਹੈ ਜਿਹੜਾ ਬੁਟੀਕ ਸਟਾਈਲ 'ਚ, ਬੁਟੀਕ ਵਰਕ ਦੇ ਨਾਲ, ਖਾਦੀ ਕਾਟਨ ਤੇ, ਖਾਦੀ ਕਾਟਨ ਤੇ ਸੂਟ ਇਹ ਬੁਟੀਕ ਵਰਕ ਦੇ ਨਾਲ। ਇਹ ਸ਼ਰਟ ਦੀ ਫਰੰਟ ਤੇ ਆਊਗਾ ਵਰਕ ਸਾਰਾ, ਇਹ ਘੇਰੇ ਤੇ ਆਊਗਾ। ਹਾਂ ਦੇਖੋ, ਇਹ ਘੇਰੇ ਤੇ ਆਊਗਾ, ਇਹ ਪੈਨਲ ਜਾ ਰਹੇ ਆ, ਸਾਈਡ ਤੇ ਦੋ ਬੂਟੀਆਂ। ਇਹਦਾ ਚੌਰਸ ਗਲਾ ਤਿਆਰ ਹੋ ਸਕਦਾ, ਬਹੁਤ ਸੋਹਣਾ ਪਾਨ ਪੱਤਾ ਗਲਾ ਬਹੁਤ ਸੋਹਣਾ ਤਿਆਰ ਹੋਊਗਾ ਜਿਹੜਾ ਇਸ ਤਰ੍ਹਾਂ ਦੇ ਵਰਕ ਨਾਲ। ਆਹ ਦੇਖੋ ਪੈਨਲ ਖਾਦੀ ਕਾਟਨ ਦੇ ਵਿੱਚ ਮਸਟਰਡ ਸ਼ੇਡ 'ਚ। ਇਹਦੇ ਬਾਜੂ ਤੇ ਵਰਕ ਹੈ, ਬਾਜੂ ਤੇ ਵਰਕ, ਫੁੱਲ ਬਾਜੂ ਤੇ ਵਰਕ, ਬਹੁਤ ਸੋਹਣਾ। ਦੇਖੋ, ਆਪਾਂ ਬਾਜੂ ਤੇ ਵੀ ਲਿਆ ਸਕਦੇ ਹਾਂ, ਭੈਣਾਂ ਸਲਵਾਰ ਦੇ ਪੌਂਚੇ ਤੇ ਵੀ ਲਿਆ ਸਕਦੀਆਂ, ਪਲਾਜੋ ਵੀ ਬਣਾ ਸਕਦੀਆਂ ਨੇ। ਬਿਲਕੁਲ ਸਫਾਈ ਦੇ ਨਾਲ, ਬੁਟੀਕ ਵਰਕ ਦੇ ਨਾਲ ਸੂਟ ਪੀਸ ਤਿਆਰ ਹੋਇਆ। ਬਿਲਕੁਲ ਬਹੁਤ ਸੋਹਣਾ ਵਰਕ ਹੈ ਇਹਦੇ ਤੇ। ਦੇਖੋ, ਦੁਪੱਟਾ ਇਹਦੇ ਨਾਲ ਮਸਲੀਨ ਦਾ, ਮਸਲੀਨ ਦਾ ਦੁਪੱਟਾ ਇਹਦੇ ਨਾਲ। ਇਹ ਦੇਖੋ, ਟਾਈ ਡਾਈ ਦੁਪੱਟਾ, ਖੁੱਲ੍ਹਾ ਡੁੱਲਾ ਦੁਪੱਟਾ, 2.5 ਮੀਟਰ ਦਾ ਦੁਪੱਟਾ ਆਊਗਾ ਖੁੱਲ੍ਹਾ ਡੁੱਲਾ। ਦੇਖੋ ਦੁਪੱਟੇ ਦਾ ਕਿੰਨਾ ਘੇਰ ਹੈ, ਬਹੁਤ ਚੌੜਾ ਦੁਪੱਟਾ, ਖੁੱਲ੍ਹਾ ਡੁੱਲਾ। ਦੇਖੋ, ਜਿਹੜਾ ਸੂਟ ਦੇ ਵਿੱਚ ਵਰਕ ਹੈ, ਸੇਮ ਉਸੇ ਕਲਰ ਦਾ ਟਾਈ ਡਾਈ ਦਾ ਦੁਪੱਟਾ ਕਰਵਾ ਦਿੱਤਾ। ਬਹੁਤ ਸੋਹਣਾ ਪੀਸ ਹੈ। ਠੀਕ ਹੈ ਜੀ। ਮਸਲੀਨ ਦੁਪੱਟੇ ਦੇ ਨਾਲ 800 ਰੁਪਏ ਪ੍ਰਾਈਸ ਹੈ ਜੀ, 800 ਰੁਪਏ ਪ੍ਰਾਈਸ ਹੈ ਇਹਦੀ। ਮਸਲੀਨ ਦੁਪੱਟਾ ਖਾਦੀ ਕਾਟਨ ਦੇ ਵਿੱਚ, ਮਸਟਰਡ ਸ਼ੇਡ 'ਚ। ਅਗਲਾ ਸੂਟ ਆਪਣੇ ਕੋਲ ਕੈਮਰਿਕ ਕਾਟਨ 'ਚ, ਕੈਮਰਿਕ ਕਾਟਨ ਦੇ ਵਿੱਚ ਵਧੀਆ ਵਾਲੀ ਕੈਮਰਿਕ ਹੈ, ਬਿਲਕੁਲ ਸੌਫਟ ਮੱਖਣ ਮਲਾਈ ਵਾਲੀ ਕੈਮਰਿਕ ਹੈ। ਕਾਫੀ ਸ਼ੇਡ ਦੇ ਵਿੱਚ ਬਹੁਤ ਸੋਹਣੀ ਕੈਮਰਿਕ ਹੈ। ਇਹਦਾ ਘੇਰੇ ਤੇ ਵਰਕ ਆਊਗਾ, ਖੁੱਲਾ ਡੁੱਲਾ ਘੇਰਾ ਤਿਆਰ ਕੀਤਾ ਵਾ, ਭੈਣਾਂ ਕਿੰਨਾ ਵੀ ਤਿਆਰ ਕਰ ਸਕਦੀਆਂ ਨੇ। ਠੀਕ ਹੈ ਜੀ। ਇਹ ਇਹਦੇ ਬਾਜੂ ਤੇ ਵਰਕ ਹੈ, ਪੀਕੌਕ ਵਾਲਾ ਮਾਡਲ ਵਾਲਾ ਡਿਜ਼ਾਈਨ ਹੈ। ਭੈਣਾਂ ਨੂੰ ਪਤਾ ਅੱਜ ਕੱਲ੍ਹ ਮਾਡਲ ਵਾਲਾ ਪੀਕੌਕ ਦਾ ਡਿਜ਼ਾਈਨ ਬਹੁਤ ਫੇਮਸ ਹੈ। ਪੀਕੌਕ ਵਾਲਾ ਡਿਜ਼ਾਈਨ, ਪਾਰਟੀ ਵੇਅਰ ਸੂਟ ਵੀ ਪੀਕੌਕ ਤੇ ਤਿਆਰ ਹੁੰਦੇ ਪਏ। ਇਹ ਬਾਜੂ ਤੇ ਵਰਕ ਆਵੇਗਾ, ਇਹਨੂੰ ਆਪਾਂ ਪੌਂਚੇ ਤੇ ਨਹੀਂ ਲਿਆ ਸਕਦੇ। ਇਹ ਬਾਜੂ ਲਈ ਸਪੈਸ਼ਲ ਬਾਜੂ ਲਈ ਵਰਕ ਦਿੱਤਾ ਹੋਇਆ, ਹਾਂਜੀ, ਕਿਉਂਕਿ ਇਹ ਕੱਪੜਾ ਬਾਜੂ ਦਾ ਹੀ ਦਿੱਤਾ ਇੰਨਾ। ਬਾਜੂ ਤੇ ਵਰਕ, ਘੇਰੇ ਤੇ ਵਰਕ, ਵਰਕ ਬਹੁਤ ਫਿਨਿਸ਼ਿੰਗ ਨਾਲ ਤਿਆਰ ਕੀਤਾ ਗਿਆ। ਦੇਖੋ, ਬੁਟੀਕ ਪੀਸ ਸੂਟ ਰੈਡੀ ਹੋਇਆ, ਬਹੁਤ ਸੋਹਣਾ ਹੋਊਗਾ ਇਹ, ਬਹੁਤ ਸੋਹਣਾ ਪੀਸ ਤਿਆਰ ਹੋਊਗਾ। ਗਲੇ ਤੇ ਕੋਈ ਡਿਜ਼ਾਈਨਿੰਗ ਗਲਾ ਬਣਾ ਸਕਦੇ ਆ ਪਾਈਪਿੰਗ ਲਾ ਕੇ, ਗਰਲਿਸ਼ ਲੁੱਕ ਦੇ ਵਿੱਚ ਸੂਟ ਬਹੁਤ ਸੋਹਣਾ ਤਿਆਰ ਹੋਊਗਾ। ਭੈਣਾਂ ਡੇਲੀ ਵੀਅਰ ਲਈ ਪਾ ਸਕਦੀਆਂ ਨੇ, ਕਿਸੇ ਛੋਟੇ ਮੋਟੇ ਫੰਕਸ਼ਨ ਤੇ ਵੀ ਪਾ ਸਕਦੀਆਂ ਨੇ। ਇਹਦੇ ਨਾਲ ਵੀ ਮਸਲੀਨ ਦਾ ਦੁਪੱਟਾ ਕੰਟਰਾਸਟ ਦੇ ਵਿੱਚ, ਕੰਟਰਾਸਟ ਦੇ ਦੁਪੱਟਾ ਮਜੰਟਾ ਤੇ ਵਾਈਟ ਸ਼ੇਡ 'ਚ, ਟਾਈ ਡਾਈ ਦਾ ਦੁਪੱਟਾ, ਖੁੱਲਾ ਡੁੱਲਾ ਦੁਪੱਟਾ, ਸੌਫਟ ਵਾਲੀ ਮਸਲੀਨ, ਬਹੁਤ ਪਿਆਰੀ ਮਸਲੀਨ ਹੈ। ਦੇਖੋ, ਬਿਲਕੁਲ ਜੈਨੂਅਨ ਪ੍ਰਾਈਸ ਦੇ ਵਿੱਚ ਇਹ ਸੂਟ ਦਾ ਪ੍ਰਾਈਜ਼ ਹੈ 700। ਬਹੁਤ ਘੱਟ ਰੇਟ ਦੇ ਵਿੱਚ ਬਹੁਤ ਸੋਹਣਾ ਬੁਟੀਕ ਪੀਸ ਇਹ ਤਿਆਰ ਹੋਇਆ ਹੈਗਾ। ਭੈਣਾਂ ਦੇ ਬਹੁਤ ਫਾਇਦੇ ਇਹਦੇ ਵਿੱਚ, ਬਹੁਤ ਸੋਹਣਾ ਪੀਸ ਤਿਆਰ ਹੈ। ਇਸ ਤਰ੍ਹਾਂ ਦੇ ਸੋਹਣੇ ਸੋਹਣੇ ਪੀਸ ਦੇਖਣ ਲਈ ਸਾਡੇ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ। ਧੰਨਵਾਦ।